ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਜਿਹੜੀ ਆਪਾਂ ਅੱਜ ਦੀ ਵੀਡੀਓ ਲੈ ਕੇ ਆਏ ਆ ਪਿੰਡ ਆਦਮਪੁਰਾ ਤੋਂ, ਤੇ ਜਿਹੜੀ ਸਾਹਮਣੇ ਤੁਸੀਂ ਮੱਝ ਦੇਖ ਰਹੇ ਹੋ, ਤੇ ਇਹ ਦੂਜੇ ਸੂਏ ਮੱਝ ਸੂਣਾ ਆ। ਤੇ ਆਪਾਂ ਮੋਟੀ ਜਿਹੀ ਗੱਲ ਕਰ ਲਈਏ ਵੀ ਖੂਬਸੂਰਤ ਮੱਝ ਆ। ਖੂਬਸੂਰਤ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੋਡੀ ਸਟਰਕਚਰ ਆ, ਫੇਸ ਆ, ਸਿੰਗ ਕੁਆਲਿਟੀ ਹੋ ਗਈ ਆ, ਤੇ ਪਿੱਛੇ ਤੋਂ ਚੌੜੀ ਤੇ ਅੱਗੇ ਤੋਂ ਪਤਲੀ, ਤੇ ਜਿਵੇਂ ਕਹਿ ਸਕਦੇ ਵੀ ਹਾਥੀ ਜਿਹੀ ਚੌੜੀ ਮੱਝ ਆ, ਤੇ ਮੀਡੀਅਮ ਸਾਈਜ਼ ਦੀ ਮੱਝ ਆ, ਜਿਵੇਂ ਆਪਾਂ ਕਹਿ ਦਿੰਦੇ ਵੀ ਮਧਰੀ ਗੋਡੀ ਦੀ, ਪਿੱਛੇ ਚੌੜੀ ਚੌੜੀ ਪੂਰੀ ਆ। ਲੇਵਾ ਕੁਆਲਿਟੀ ਬਹੁਤ ਸ਼ਾਨਦਾਰ ਆ, ਤੇ ਤੁਸੀਂ ਦੇਖ ਸਕਦੇ ਹੋ, ਨੇੜੇ ਤੋਂ ਵਿਖਾਉਂਦੇ ਆ, ਪਿੱਛੇ ਬਹੁਤ ਚੰਗਾ ਲੇਵਾ ਕੱਢਿਆ ਹੋਇਆ ਇਹਨੇ। ਤੇ ਜਿਹੜੇ ਲੇਵੇ ਥਣ ਆ, ਮੁੱਠੀ ਵਾਲਾ ਥਣ ਆ, ਬਿਲਕੁਲ ਜਾਇਜ਼। ਤੇ ਤੇ ਦੇਖ ਸਕਦੇ ਹੋ ਵੀ ਬਹੁਤ ਖੂਬ ਇੱਕ ਮੁੱਠੀ ਵਾਲਾ ਥਣ, ਜਿਵੇਂ ਕਹਿ ਦਿੰਦੇ ਵੀ ਛੇਤੀ ਕਿਤੇ ਖਰਾਬ ਨਹੀਂ ਹੁੰਦਾ ਹੈਗਾ, ਇਹ ਦਰਸਾਉਂਦਾ ਆ। ਤੇ ਕੋਈ ਅਗਲੇ ਪਾਸੇ ਪਸ਼ੂ ਦੀ ਕੋਈ ਅਗਲੇ ਪਾਸੋਂ ਕੋਈ ਹਿੱਕ ਵਾਲੀ ਭਾਰੀ ਨਹੀਂ, ਤੁਸੀਂ ਦੇਖ ਸਕਦੇ ਹੋ। ਇਹ ਵੀ ਇੱਕ ਚੰਗੀਆਂ ਮੋਹਰਾਂ ਦੀਆਂ ਨਿਸ਼ਾਨੀਆਂ ਆ। ਤੇ ਭਾਵੇਂ ਥੋੜ੍ਹੀ ਜਿਹੀ ਕ੍ਰੋਸ ਪੈਂਦੀ ਆ, ਕ੍ਰੋਸ ਤਾਂ ਪੈਂਦੀ ਆ ਵੀ ਥੋੜ੍ਹੀ ਜਿਹੀ ਇਹਦੀ ਪੂਛ ਜਿਹੜੀ ਆ ਉਹ ਚਿੱਟੀ ਆ। ਪਰ ਇੱਕ ਚੀਜ਼ ਹੋਰ ਵੀ ਵੇਖਣ ਵਾਲੀ ਵੀ ਆਮ ਆਪਾਂ ਜਿਵੇਂ ਮੇਲਿਆਂ 'ਚ ਵੇਖਦੇ ਆ, ਥੋੜ੍ਹਾ ਜਿਹਾ ਕ੍ਰੋਸ ਪਾਉਣ ਦੇ ਵਿੱਚ ਜਿੰਨੇ ਵੀ ਪਸ਼ੂ ਇਸ ਮੇਲਿਆਂ 'ਚ ਆਏ ਆ, ਦੁੱਧ ਚੰਗਾ ਕੱਢਦੇ ਆ। ਇੱਕ ਦੁੱਧ ਦੀ ਇਹ ਵੀ ਨਿਸ਼ਾਨੀ ਹੁੰਦੀ ਜਿਹੜਾ ਵੀ ਬਾਹਲਾ ਪਿਓਰ ਪਸ਼ੂ ਵੀ ਜੋ ਕੀ ਜਾਂਦੇ ਕੀਰ ਪਿੱਛੇ ਰਹਿ ਜਾਂਦਾ, ਪਰ ਇਹ ਮੱਝ ਤੋਂ ਲੱਗ ਰਿਹਾ ਵੀ ਚੰਗੇ ਦੁੱਧ ਵਾਲੀ ਮੱਝ ਬਣੂਗੀ। ਤੇ ਸਭ ਆਪਣਾ ਛੋਟਾ ਸਿੰਗ, ਤੇ ਉੱਪਰ ਤੋਂ ਤੁਹਾਨੂੰ ਵਿਖਾ ਦਿੰਦੇ ਆ ਸਿੰਗਲ ਹੱਡੀ, ਤੇ ਪੂਰੀ ਚੌੜੀ ਮੱਝ ਹੈ। ਤੇ ਨੇੜੇ ਤੋਂ ਤੁਹਾਨੂੰ ਸਿੰਗ ਵਿਖਾ ਦਿੰਦੇ ਆ। ਫੇਸ ਕੁਆਲਿਟੀ ਬਹੁਤ ਖੂਬਸੂਰਤ ਆ, ਵੀ ਸ਼ੋਅ ਕੁਆਲਿਟੀ ਦੀ ਇੱਕ ਝੋਟੀ ਆ ਜਿਵੇਂ ਕਹਿ ਲਈਏ, ਪਰ ਆਪਾਂ ਸ਼ੋਅ ਕੁਆਲਿਟੀ ਲਾ ਤੇ ਸਕਦੇ ਨਹੀਂ ਕਿਉਂਕਿ ਥੋੜ੍ਹੀ ਪੂਛ ਚਿੱਟੀ ਕਰਕੇ, ਪਰ ਦੁੱਧ ਨੂੰ ਨੰਬਰ ਵਨ ਰਹੂਗੀ ਮੱਝ ਜਿਹੜੇ ਵੀਰਾਂ ਨੇ ਖਰੀਦਣੀ ਆ। ਤੇ ਤੁਸੀਂ ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਜੱਜਮੈਂਟ ਹੋਏ ਬਾਈ ਦੇ, ਬਾਕੀ ਪੁੱਛਦੇ ਹਾਂ ਆਪਾਂ। ਬਾਈ ਜੀ ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਸਭ ਤੋਂ ਤੇ ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ ਜੀ।
ਜੋਰਾ ਸਿੰਘ ਜੀ,
ਤੇ ਸਨ ਆਫ ਗੁਰਦੇਵ ਸਿੰਘ ਜੀ।
ਗੁਰਦੇਵ ਸਿੰਘ ਜੀ।
ਤੇ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ, ਪਿੰਡ ਦਾ ਨਾਂ ਤੇ
ਪਿੰਡ ਆਪਣਾ ਆਨੰਦਪੁਰਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਤੇ ਤਹਿਸੀਲ ਫੂਲ ਜੀ। ਤੇ ਜਿਹੜੀ ਆਪਣੀ ਆਹ ਝੋਟੀ ਸੂ ਰਹੀ ਆ ਵੀ ਇਹ ਕਿੰਨਵੇਂ ਸੂਏ ਜੀ?
ਹਾਂਜੀ, ਇਹ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾ ਜੀ। ਤੇ ਪਹਿਲੇ ਸੂਏ ਇਹ ਤੋਂ ਦੁੱਧ?
ਪਹਿਲੇ ਸੂਏ ਨੇ ਜੀ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਦਿੱਤਾ ਜੀ।
ਅੱਛਾ, ਚੌਦਾਂ ਤੋਂ ਪੰਦਰਾਂ ਦੁੱਧ ਦਿੱਤਾ ਜੀ।
ਹਾਂਜੀ,
ਤੇ ਇਸ ਬਾਰੇ ਤੋਂ ਦੁੱਧ ਦੀ ਤੁਹਾਨੂੰ ਕ- ਆਪਣਾ ਕਿੰਨੀ ਕੁ ਉਮੀਦ ਹੈ ਜੀ ਤੋਂ ਜੀ?
ਐਤਕੀ ਸੋਲਾਂ ਤੋਂ ਸਤਾਰਾਂ ਦੀ ਉਮੀਦ ਹੈ ਜੀ,
ਅੱਛਾ, ਸੋਲਾਂ ਤੋਂ ਸਤਾਰਾਂ ਦੀ ਉਮੀਦ ਹੈ ਵੀ ਦੁੱਧ ਦਊਗੀ।
ਦਊਗੀ ਜੀ। ਹਾਂਜੀ,
ਤੇ ਦੋਸਤੋ ਲੱਗ ਵੀ ਰਿਹਾ ਆ ਵੀ ਜਿਵੇਂ ਝੋਟੀ ਸਮੀ ਆ, ਚੰਗੀ ਝੋਟੀ ਸਮੀ ਆ, ਚ- ਤੇ ਬਹੁਤ ਸ਼ਾਨਦਾਰ ਝੋਟੀ ਆ, ਤੇ ਇਹ ਤੋਂ ਉਮੀਦ ਵੀ ਪੂਰਾ ਲੱਗ ਰਿਹਾ ਵੀ ਚੰਗਾ ਦੁੱਧ ਦਊਗੀ। ਤੇ ਇਹਦੇ ਤੁਸੀਂ ਆਪਣਾ ਟੀਕਾ ਭਰਵਾਇਆ ਸੀ ਜਾਂ ਮੰਨ ਲਓ ਸ- ਤੇ ਕੋਈ ਟੀਕਾ ਟੂਕਾ ਸਾਂਭਿਆ ਜਾਂ ਵੀ ਕੋਈ ਪਤ
ਟੀਕਾ ਟੀਕਾ ਭਰਵਾਇਆ ਸੀਗਾ ਜੀ। ਨਹੀਂ ਜੀ, ਟੀਕਾ ਉਹ ਚੰਗਾ ਹੀ ਭਰਾਇਆ ਵਾ ਬਈ, ਮੈਂ ਕੋਈ ਉਹਦਾ ਡੱਸ ਨਹੀਂ ਸਾਂਭਿਆ, ਵਧੀਆ ਭਰਾਇਆ ਵਾ ਟੀਕਾ।
ਅੱਛਾ, ਸਾਂਭਿਆ ਨਹੀਂ ਜੀ।
ਹਾਂ, ਕੁਆਲਿਟੀ।
ਠੀਕ ਹੈ। ਵੀ ਸੀਮਨ ਕਹਿੰਦਾ ਚੰਗਾ ਲੱਗਿਆ ਪਰ ਸਾਂਭਿਆ ਨਹੀਂ ਵੀ ਸੀਮਨ ਵੀ ਕਿਹੜੇ ਸੀਮਨ ਆ, ਪਰ ਇਹ ਪ੍ਰੋਪਰ ਯਾਦ ਨਹੀਂ ਜੀ। ਤੇ ਆਪਣਾ ਤੁਸੀਂ ਸਭ ਤੋਂ ਪਹਿਲਾਂ ਸਾਨੂੰ ਤੋਰ ਕੇ ਵਿਖਾਓ ਜੀ।
ਠੀਕ ਹੈ ਜੀ।
ਲਓ ਦੋਸਤੋ, ਤੁਹਾਨੂੰ ਝੋਟੀ ਤੋਰ ਕੇ ਵਿਖਾਉਣੇ ਆ ਤੇ ਬਾਕੀ ਤੁਸੀਂ ਆਪਣੀ ਸਮਝ ਨਾਲ ਤੇ ਜੱਜਮੈਂਟ ਨਾਲ ਖਰੀਦਣੀ ਆ। ਬਹੁਤ ਖੂਬਸੂਰਤ ਪੂਰੀ ਚੌੜੀ ਝੋਟੀ ਆ ਤੇ ਇਸ ਤੋਂ ਚੰਗੇ ਦੁੱਧ ਦੀ ਉਮੀਦ ਆ। ਜਿਹੜੇ ਵੀ ਵੀਰਾਂ ਨੇ ਲੈਣਾ ਆ ਤੇ ਪ੍ਰੋਪਰ ਆਪਣੀ ਤਸੱਲੀ ਕਰਕੇ ਤੁਸੀਂ ਇਸ ਮੱਝ ਨੂੰ ਖਰੀਦ ਸਕਦੇ ਹੋ। ਬਹੁਤ ਸੰਭੀ ਹੋਈ ਪਲੀ ਹੋਈ ਝੋਟੀ ਆ, ਜਿਵੇਂ ਕਹਿੰਦੇ ਵੀ ਹਾਥੀ ਨਹੀਂ, ਆਮ ਕਹਿੰਦੇ ਨੇ ਚੌੜੀ, ਉਹ ਚੀਜ਼ ਗੱਲ ਆ ਵਾਕਈ। ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਇਸ ਟਾਈਮ ਬਣਾਈ ਆ ਤੇ ਹੋਰ ਵੀ ਇਸ ਤੋਂ ਚੰਗੇ ਅਡਰ ਦੀ ਉਮੀਦ ਹੈ ਵੀ ਹੋਰ ਵੀ ਚੰਗਾ ਅਡਰ ਕੱਢੂਗੀ। ਤੇ ਇਹਦੇ ਸੂਣ ਦੇ ਵਿੱਚ ਕਿੰਨੇ ਕੁ ਦਿਨ ਬਾਕੀ ਹੈ ਜੀ?
ਦਿਨ ਦੀ ਇੱਕ ਦੋ ਹੀ ਲਊਗੀ ਇਹ, ਦਿਨ ਪੂਰੇ ਹੋਏ ਵੀ ਹੈ ਬਸ ਹੁਣ, ਇੱਕ ਦੋ ਲਊ।
ਅੱਛਾ, ਜਾਣੀ ਦਿਨ ਪੂਰੇ ਹੋਏ ਵੇ ਤਕਰੀਬਨ ਤੇ ਇੱਕ ਦੋ ਨੂੰ ਤੇ ਲੈ ਲੈ ਸਕਦੀ ਹੈ ਜੀ, ਲੈ ਸਕਦੀ ਹੈ ਜੀ।
ਹਾਂ, ਇਹ ਲੈ ਸਕਦੀ ਹੈ, ਹਾਂਜੀ ਹਾਂਜੀ।
ਤੇ ਜਿਹੜਾ ਇਸ ਮੱਝ ਦਾ ਆਪਾਂ ਮੁੱਲ ਬੜੀ ਵੀ ਮੰਨ ਲਓ ਫੋਨ ਤੇ ਕਰਨਾ ਜਾਂ ਤੁਸੀਂ ਆਪਣਾ ਦੱਸਣਾ ਜੀ ਮੁੱਲ ਜੀ?
ਮੁੱਲ ਵਾੜੀ ਆ ਭਾਜੀ, ਫੋਨ ਤੇ ਦੱਸ ਰਿਹਾ, ਫੋਨ ਤੇ ਕਰਾਂਗੇ।
ਅੱਛਾ, ਫੋਨ ਤੇ ਦੱਸਣਾ ਜੀ। ਤਾਂ ਦੋਸਤੋ, ਜਿਹੜਾ ਮੱਝ ਦਾ ਮੁੱਲ ਆ ਉਹ ਫੋਨ ਤੇ ਹੀ ਕੀਤਾ ਜਾਊਗਾ। ਤੇ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਤੀਹ ਅਠੱਤਰ ਦੋ ਸੌ ਚੁਹੱਤਰ,
ਚੁਰਾਨਵੇਂ ਛੇ ਸੌ ਤੀਹ ਅਠੱਤਰ ਦੋ ਸੌ ਚੁਹੱਤਰ ਜੀ।
ਦੋ ਸੌ ਚੁਹੱਤਰ।
ਦੋਸਤੋ, ਸਕਰੀਨ ਤੇ ਨੰਬਰ ਚੱਲ ਵੀ ਰਿਹਾ ਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਸ ਮੱਝ ਨੂੰ ਖਰੀਦ ਸਕਦੇ ਹੋ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਦੇਣੇ। ਵੀਡੀਓ ਜੋੜਨ ਲਈ ਸਾਰੇ ਵੀਰਾਂ ਦਾ ਧੰਨਵਾਦ।